ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਜ਼ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ ਤੇ ਸੰਡੇ ਨੂੰ ਵੀਡੀਓ ਦੀ ਟਾਈਮਿੰਗ ਹੋਊਗੀ ਸਵੇਰੇ 11 ਵਜੇ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਪਾਰਟੀ ਵੀਅਰ ਸੂਟ, ਬਹਿ ਜਾ ਬਹਿ ਜਾ ਕਰਦੇ ਹੈਂਡ ਵਰਕ ਦੇ ਸੂਟ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਦਿਖਾਵਾਂਗੇ ਕੁਝ ਕੁ ਫੁਲਕਾਰੀਆਂ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਅੱਤ ਸੂਟ ਨੇ ਜੀ।
ਕਾਫੀ
ਆਹ ਲਓ, ਕਲਰ ਦੇਖੋ ਪਹਿਲਾਂ ਤਾਂ ਤੁਸੀਂ, ਕਿਹੜਾ ਕਾਫੀ ਕਲਰ ਹੈ, ਕਾਫੀ ਵਾਈਨ ਜਿਹਾ ਕਲਰ ਹੈਗਾ ਇਹ, ਨਾ ਤਾਂ ਇਹ ਵਾਈਨ ਹੈ ਨਾ ਇਹ ਕਾਫੀ ਹੈ, ਬੜਾ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਕਲਰ ਹੈ।
ਸਹੀ ਹੈ ਕਲਰ, ਸਹੀ ਚੀਜ਼ ਆ।
ਆਹ ਲਓ, ਲਓ ਜੀ, ਅੱਤ ਕਰਾਈ ਪਈ ਹੈ, ਵਿਆਹ ਵਾਲੇ ਦਿਨ ਪਾ ਲਿਓ, ਸੂਟ ਬਹੁਤ ਜ਼ਿਆਦਾ ਹੈਵੀ ਹੈ, ਠੀਕ ਹੈ ਜੀ। ਸਿੱਪੀ ਵਰਕ ਦੇਖੋ, ਭਰ ਭਰ ਕੇ ਸਿੱਪੀ ਵਰਕ ਹੋਇਆ ਹੋਇਆ ਇਹਦੇ ਵਿੱਚ। ਪੂਰੀ ਤਸੱਲੀ ਨਾਲ ਰੀਝ ਨਾਲ ਦੇਖਣੇ ਆ ਸੂਟ। ਲੈਂਥ ਘੇਰਾ ਨਾਪ ਕੇ ਦੱਸ ਦਾਂਗੇ ਆਪਾਂ ਤੁਹਾਨੂੰ, ਤਾਂ ਕਿ ਕਿਸੇ ਨੂੰ ਕੋਈ ਲੈਂਥ ਘੇਰੇ ਦੀ ਕੋਈ ਕਮੀ ਪੇਸ਼ੀ ਨਾ ਰਹੇ, ਠੀਕ ਹੈ ਜੀ। ਆਹ ਲਓ, ਘੇਰਾ ਨਾਪਦੇ ਆ, ਕਾਫੀ ਜ਼ਿਆਦਾ ਹੈਗਾ ਘੇਰਾ। ਲਓ ਜੀ, ਇਹਦਾ ਘੇਰਾ ਮਿਲੂਗਾ ਜੀ ਤੁਹਾਨੂੰ 27, ਠੀਕ ਹੈ। 27 ਤਾਂ ਤੁਸੀਂ ਵੱਧ ਤੋਂ ਵੱਧ ਬਣਾ ਸਕਦੇ ਹੋ, ਇਸ ਤੋਂ ਵੱਧ ਨਹੀਂ ਜਾਣਾ 27 ਤੋਂ। ਤੇ ਹੁਣ ਘੱਟ ਤੋਂ ਘੱਟ ਜਿਹੜਾ ਤੁਸੀਂ ਬਣਾ ਸਕਦੇ ਹੋ ਉਹ ਵੀ ਦੱਸ ਦਿੰਦੀ ਹਾਂ। ਘੱਟ ਤੋਂ ਘੱਟ ਤੁਸੀਂ 21 ਬਣਾ ਸਕਦੇ ਹੋ, ਕਿਉਂਕਿ ਫਿਰ ਆਹ ਵਾਲੇ ਫੁੱਲ ਆ ਜਿਹੜੇ ਉਹ ਕੱਟਦੇ ਨਹੀਂ, ਕੈਮਰੇ 'ਚ ਦਿਖ ਰਿਹਾ, ਆਹ ਵਾਲੇ ਫੁੱਲ ਨਹੀਂ ਕੱਟਣਗੇ 21 ਤੱਕ ਜੇ ਤੁਸੀਂ ਬਣਾਓਗੇ, ਠੀਕ ਹੈ।
ਹੂੰ।
ਤੇ ਜੇ ਤੁਸੀਂ ਵੱਧ ਬਣਾਉਣਾ ਤਾਂ ਜਿੰਨਾ ਮਰਜ਼ੀ ਬਣਾ ਲਓ, 27 ਤੱਕ ਘੇਰਾ ਹੈਗਾ ਆਪਣਾ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੀ ਲੈਂਥ। ਲੈਂਥ ਇਹਦੀ ਹੈਗੀ ਹੈ ਜੀ 45, ਪਰ ਘੱਟ ਜਿੰਨੀ ਮਰਜ਼ੀ ਘੱਟ ਕਰ ਸਕਦੇ ਹੋ ਤੁਸੀਂ ਉੱਪਰੋਂ। ਆਹ ਲਓ ਜੀ, ਕਿਉਂਕਿ ਤੁਸੀਂ ਆਹ ਚੀਜ਼ ਹੈ ਜਿਹੜੀ ਇਹ ਕਟਿੰਗ ਕਰਕੇ ਘੱਟ ਕਰ ਸਕਦੇ ਹੋ, ਠੀਕ ਹੈ ਜੀ। ਫਿਰ ਦੇਖੋ ਇਹਦੀ ਤੁਸੀਂ ਬਾਜੂ, ਆਹ ਲਓ,
ਆ ਬਾਜੂ।
ਹਾਂ ਇਹ ਬਾਜੂ ਹੈ। ਇਹ ਨਾ ਗਲਾਸ ਸਿਲਕ ਦੇ ਵਿੱਚ ਸੂਟ ਹੈਗਾ ਜੀ, 5 ਮੀਟਰ ਰਨਿੰਗ ਦੇ ਵਿੱਚ ਤੁਹਾਡੇ ਕੋਲੇ ਪੂਰਾ ਸਟੱਫ ਆਊਗਾ ਤੇ ਤੁਹਾਨੂੰ ਇਹ ਬਾਜੂ ਤੇ ਵਰਕ ਮਿਲੂਗਾ ਔਰ ਫਰੰਟ ਪੂਰਾ ਭਰਿਆ ਹੋਇਆ ਮਿਲੂਗਾ। ਬਹੁਤ ਹੈਵੀ ਸੂਟ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਅਲੱਗ ਜਿਹਾ ਹੀ ਕਲਰ ਹੈਗਾ ਇਹਦਾ, ਠੀਕ ਹੈ ਜੀ। ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ ਔਰ ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ।
ਫੁੱਲ ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟੇ ਦੀ, ਤੁਸੀਂ ਕੁਝ ਵੀ ਨਹੀਂ ਕਰਨਾ ਦੁਪੱਟੇ ਤੇ। ਗੋਟਾ ਵਗੈਰਾ ਲੱਗਿਆ ਹੋਇਆ ਹੈ, ਗੋਟਾ ਵੀ ਬਹੁਤ ਸੋਹਣਾ ਮੋਤੀਆਂ ਦਾ ਗੋਟਾ ਲੱਗਿਆ ਹੋਇਆ ਔਰ ਬਹੁਤ ਪਿਆਰਾ ਜਿਹਾ ਗਲਾਸ ਸਿਲਕ ਦਾ ਹੀ ਦੁਪੱਟਾ ਮਿਲੂਗਾ ਜੀ ਨਾਲ ਉਸੇ ਸੇਮ ਸਟੱਫ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਆਹ ਲਓ, ਲੰਬਾ ਚੌੜਾ ਬਹੁਤ ਹੈ।
ਕਢਾਈ ਵੀ ਹੋਈ ਹੈ।
ਫੋਰ ਸਾਈਡ ਇਹਦੇ ਵਰਕ ਹੋਇਆ ਹੋਇਆ ਔਰ ਵਿੱਚ ਵੀ ਬੂਟੀ ਮਿਲੂਗੀ ਔਰ ਕਾਰਨਰਸ ਤੇ ਫਿਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ ਚਾਰੇ ਕਾਰਨਰਸ ਤੇ। ਤੇ ਦੁਪੱਟਾ ਤੁਹਾਨੂੰ ਖੁੱਲਾ ਡੁੱਲਾ ਮਿਲੂਗਾ 2.5 ਮੀਟਰ ਆਹ ਲਓ। ਤੇ ਚੌੜਾਈ ਵੀ ਪੂਰੀ ਹੈ, ਹਾਂ, ਲੰਬਾਈ ਪੂਰੀ ਹੈ।
ਫੁੱਲ ਨੁੱਕਰਾਂ ਤੇ ਫੁੱਲ ਹੈ।
ਫੋਰ ਸਾਈਡ ਇਹ ਬੇਲ ਮਿਲੂਗੀ ਤੁਹਾਨੂੰ, ਹੈਂਡ ਵਰਕ ਦੇ ਵਿੱਚ ਮਿਲੂਗਾ ਸਾਰਾ। ਔਰ ਇਹ ਵਾਲਾ ਗੋਟਾ ਮਿਲੂਗਾ, ਗੋਟਾ ਵੀ ਬਹੁਤ ਪਿਆਰਾ ਮੋਤੀਆਂ ਵਾਲਾ। ਠੀਕ ਹੈ ਜੀ। ਗਲਾਸ ਸਿਲਕ ਦੇ ਵਿੱਚ ਸੂਟ ਤੇ ਗਲਾਸ ਸਿਲਕ ਦੇ ਵਿੱਚ ਹੀ ਮਿਲੂਗਾ ਜੀ ਤੁਹਾਨੂੰ ਦੁਪੱਟਾ। ਤੇ ਪ੍ਰਾਈਸ ਤਾਂ ਇਹਦੀ ਤੁਹਾਨੂੰ ਮੈਂ ਦੱਸ ਦਿੰਨੀ ਆ ਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਤੁਹਾਡੇ ਕੋਲੇ ਆ ਜਾਊਗਾ। ਲਓ ਜੀ, ਇਹ 5400 ਦੇ ਵਿੱਚ, 5400 ਦੇ ਵਿੱਚ ਪੂਰਾ ਸੂਟ ਐਨ ਫੁੱਲ ਰੈਡੀ ਸਮੇਤ ਦੁਪੱਟੇ ਦਾ ਵਰਕ ਤੁਹਾਡੇ ਘਰ ਪਹੁੰਚ ਜੂਗਾ। ਸ਼ਿਪਿੰਗ ਜਿਹੜੀ ਹੈਗੀ ਆ ਉਹ ਬਿਲਕੁਲ ਫ੍ਰੀ ਹੋਊਗੀ। ਠੀਕ ਹੈ ਜੀ। ਅਗਲਾ ਹੈਗਾ ਫਰੋਜ਼ੀ ਕਲਰ ਦੇ ਵਿੱਚ ਸੂਟ। ਫਰੋਜ਼ੀ ਕਲਰ ਵੀ ਬਹੁਤ ਸੋਹਣਾ ਲੱਗਦਾ ਹੁੰਦਾ ਵਿਆਹਾਂ ਦੇ ਵਿੱਚ ਨਾ ਸੂਟ ਇਹ ਪਾਏ, ਇਦਾਂ ਦੇ ਕਲਰ ਕਾਫੀ ਅੱਛੇ ਲੱਗਦੇ ਆ। ਹੁਣ ਜਿਹੜੇ ਲਾਈਟ ਜੇ ਬਾਹਲੇ ਕਲਰ ਚੱਲਦੇ ਸੀ ਨਾ, ਉਹ ਥੋੜਾ ਜਿਹਾ ਘਟ ਗਿਆ ਫੈਸ਼ਨ ਉਹਨਾਂ ਦਾ ਇਸ ਵਾਰ, ਇਸ ਸੀਜ਼ਨ 'ਚ ਇਸ ਤਰ੍ਹਾਂ ਦੇ ਕਲਰ ਆਉਣ ਲੱਗੇ। ਲਓ, ਸਾਰੇ ਫਰੰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਹੈਂਡ ਵਰਕ ਮਿਲੂਗਾ ਸਾਰੇ ਫਰੰਟ ਤੇ ਔਰ ਘੇਰੇ ਤੇ। ਘੇਰਾ ਦੇਖੋ, ਫੁੱਲ ਹੈਵੀ ਘੇਰਾ।
ਨੇੜੇ ਆ ਕੇ ਰੰਗ ਹੋਰ ਬਣ ਜਾਂਦਾ।
ਠੀਕ ਹੈ, ਫਰੋਜ਼ੀ ਹੈ, ਬਿਲਕੁਲ ਫਰੋਜ਼ੀ ਹੈ ਔਰ ਘੇਰੇ ਤੇ ਵਰਕ ਬਹੁਤ ਜ਼ਿਆਦਾ ਆ, ਸਾਰਾ ਸਿੱਪੀ ਵਰਕ ਆ। ਦੇਖੋ ਕਿੰਨਾ ਭਰ ਕੇ ਵਰਕ ਹੋਇਆ ਹੋਇਆ ਸਿੱਪੀ ਦਾ। ਤੇ ਹੁਣ ਤੁਹਾਨੂੰ ਇਹਦਾ ਨਾਪ ਕੇ ਦੱਸਦੀ ਆ, ਘੇਰਾ ਨਾਪ ਕੇ ਦੱਸ ਦਿੰਦੀ ਆ। ਘੇਰਾ ਬਹੁਤ ਆ ਇਹਦਾ, ਘੇਰਿਆਂ ਦੀ ਕੋਈ ਕਮੀ ਨਹੀਂ।
ਆ ਆ ਰੰਗ ਜਿਹਾ ਹੈ ਕੀ?
27 ਘੇਰਾ ਜੀ, ਐਗਜ਼ੈਕਟ ਫਰੋਜ਼ੀ ਨਹੀਂ ਹੁੰਦਾ ਜਿਹੜਾ, ਉਹ ਵਾਲਾ ਹੈ। ਔਰ ਤੁਸੀਂ ਹੁਣ ਇਹਦਾ ਫਰੰਟ ਦੇਖੋ, ਪੂਰੇ ਫਰੰਟ ਦੇ ਉੱਪਰ ਤੁਹਾਨੂੰ ਇਹ ਵਾਲੇ ਨਾਲ ਫਲਾਵਰ ਮਿਲਣਗੇ ਕਾਫੀ ਸਾਰੇ। ਠੀਕ ਹੈ। ਔਰ ਤੁਸੀਂ ਆਹ ਸਾਰੇ ਫਲਾਵਰਸ ਦੇ ਵਿੱਚ ਦੇਖੋ, ਸਾਰਿਆਂ 'ਚ ਸਿੱਪੀ ਬਹੁਤ ਜ਼ਿਆਦਾ ਯੂਜ਼ ਹੋਈ ਵੀ ਹੈ, ਬਹੁਤ ਜ਼ਿਆਦਾ। ਔਰ ਇਹ ਨਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਦੂਰੋਂ ਚਮਕਦੇ ਆ ਸੂਟ, ਬਹਿ ਜਾ ਬਹਿ ਜਾ ਕਰਦੇ, ਉਹ ਵਾਲੇ ਸੂਟ ਆ। ਇਹ ਹੈਗੀ ਜੀ ਇਹਦੀ ਬਾਜੂ। ਠੀਕ ਹੈ ਜੀ।
ਹੂੰ।
ਲਓ ਜੀ, 5 ਮੀਟਰ ਦਾ ਇਹ ਤੁਹਾਨੂੰ ਆਲ ਓਵਰ ਦੇ ਵਿੱਚ ਫਰੋਜੀ ਸੂਟ ਆਊਗਾ। ਇਹਦੇ ਤੁਹਾਨੂੰ ਬਾਜੂ ਤੇ ਵਰਕ ਮਿਲੂਗਾ, ਜਿਸ ਤਰ੍ਹਾਂ ਦਾ ਵਰਕ ਬਾਜੂ ਤੇ ਹੈ ਉਸ ਤਰ੍ਹਾਂ ਦਾ ਹੀ ਤੁਹਾਨੂੰ ਦੁਪੱਟੇ ਤੇ ਮਿਲੂਗਾ। ਗਲਾਸ ਸਿਲਕ ਦੇ ਵਿੱਚ ਦੁਪੱਟਾ ਆਊਗਾ। ਲਓ ਦੁਪੱਟਾ ਦੇਖੋ ਤੁਸੀਂ, ਇੰਨਾ ਕੁ ਸੋਹਣਾ ਦੁਪੱਟਾ ਹੈ ਨਾ। ਆਹ ਲਓ, ਲਓ ਜੀ, ਇਹ ਦੁਪੱਟੇ ਦੇ ਉੱਪਰ ਤੁਹਾਨੂੰ ਇਹ ਸਾਰਾ ਵਰਕ ਮਿਲਣਾ ਹੈ। ਇਹ ਇਦਾਂ ਦਾ ਕਰ ਇਸ ਤਰ੍ਹਾਂ ਕਰਕੇ ਕੱਟ ਵਰਕ ਹੋਇਆ ਹੋਇਆ। ਝਿਰਮਲ ਝਿਰਮਲ ਕਰਦੇ ਸੂਟ ਨੇ ਜੀ। ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਸਿੱਪੀ ਦਾ ਵਰਕ ਮਿਲੂਗਾ, ਸੌਰੀ, ਮੋਤੀ ਦਾ ਵਰਕ ਮਿਲੂਗਾ ਪੂਰੇ 'ਚ। ਆ four side heavy work, glass silk ਦਾ ਦੁਪੱਟਾ 2.5 ਮੀਟਰ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਸਿਰਫ ਤੇ ਸਿਰਫ 6500 ਰੁਪਏ, 6500, 6500 ਰੁਪਏ ਦੇ ਵਿੱਚ ਫਰੋਜ਼ੀ ਕਲਰ ਦਾ ਹੈਵੀ ਹੈਂਡ ਵਰਕ ਦਾ ਵਿਦ ਦੁਪੱਟਾ ਸੂਟ ਆਊਗਾ, ਸ਼ਿਪਿੰਗ ਫ੍ਰੀ। ਬੜਾ ਸੋਹਣਾ ਕਲਰ ਹੈ, ਬੜਾ ਸੋਹਣਾ ਕਲਰ ਹੈ,
ਹੂੰ।
ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ। ਤੇ ਇਹਦਾ ਨਾ ਸਟੱਫ ਵੀ ਕੋਈ ਹੋਰ ਹੈ, ਇਹ ਨਾ ਨਵਾਂ ਹੀ ਸਟੱਫ ਜਿਹਾ ਆਇਆ ਕੁਛ। ਆ ਲਓ, ਲਓ ਜੀ, ਹੈ ਵਰਕ ਦੇਖੋ ਪਹਿਲਾਂ ਨੈਕ ਤੇ ਤੁਸੀਂ, ਫੁੱਲ ਹੈਵੀ ਵਰਕ, ਡਿਫਰੈਂਟ ਜਿਹੀ ਇਹ ਗਰਲਿਸ਼ ਜੀ ਲੁੱਕ ਦਾ ਸੂਟ ਹੈਗਾ ਇਹ, ਠੀਕ ਹੈ ਜੀ। ਹੈ ਤਾਂ ਇਹ ਸਿਲਕੀ, ਨੇੜੇ ਕਰਕੇ ਦਿਖਾਈ। ਸਟੱਫ ਦੇਖੋ, ਵਿੱਚ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਲਾਈਨਾਂ ਜਿਹੀਆਂ ਦਿਖਦੀਆਂ ਹੋਣਗੀਆਂ, ਠੀਕ ਹੈ ਜੀ। ਹੈ ਗਲਾਸ ਸਿਲਕ ਟਾਈਪ ਹੀ ਹੈ। ਔਰ ਵਰਕ ਦੇਖੋ ਤੁਸੀਂ ਇਹਦਾ, ਠੀਕ ਹੈ। ਤੇ ਨੈਕਸਟ ਦੇਖੋ ਤੁਸੀਂ ਇਹਦੀ ਬਾਜੂ ਦਾ ਵਰਕ, ਇਹ ਵਾਲਾ। ਤੇ ਇਹ ਹੈਗੀ ਇਹਦੀ ਸਲਵਾਰ ਦਾ ਵਰਕ, ਹੈਵੀ ਵਰਕ ਹੈ ਸਲਵਾਰ ਤੇ ਵੀ। ਲਓ, ਕਾਫੀ ਵਰਕ ਹੈ ਸਲਵਾਰ ਤੇ, ਫੁੱਲ ਹੈਂਡ ਵਰਕ ਹੈ ਜੀ, ਬਿਲਕੁਲ ਕੋਈ ਮਸ਼ੀਨ ਵਰਕ ਨਹੀਂ ਹੈ ਇਹਦੇ 'ਚ। ਜੇ ਤੁਸੀਂ ਕੱਪੜਾ ਲੈ ਕੇ ਤੇ ਫਿਰ ਇਹਦੇ ਤੇ ਵਰਕ ਕਰਵਾਓਗੇ, ਬਹੁਤ ਕੋਸਟਲੀ ਪੈ ਜਾਂਦੇ ਨੇ ਜੀ, ਬਹੁਤ ਕੋਸਟਲੀ, ਠੀਕ ਹੈ।
ਦੁਪੱਟਾ ਹੀ ਕਿੰਨੇ 'ਚ ਤਿਆਰ ਹੁੰਦਾ ਹੈ।
ਹਾਂ, ਫਿਰ ਤੁਸੀਂ ਦੁਪੱਟੇ ਦੇਖੋ, ਜਿਹੜਾ ਸਟੱਫ ਹੈਗਾ ਸ਼ਰਟ ਦਾ ਉਹੀ ਦੁਪੱਟੇ ਦਾ ਸਿਰ ਤੇ ਟਿਕਣ ਵਾਲਾ ਵੀ ਹੈਗਾ। ਇਹ ਦੁਪੱਟਾ ਬਹੁਤ ਸੋਹਣਾ ਹੈ, ਸੌਫਟ ਹੈਗਾ ਦੁਪੱਟਾ ਵੀ। ਆ ਲਓ ਜੀ, ਪੂਰਾ ਲੰਬਾ ਚੌੜਾ ਖੁੱਲਾ ਦੁਪੱਟਾ, ਫੋਰ ਕਾਰਨਰਸ ਤੇ ਵਰਕ, ਭਰ ਭਰ ਕੇ ਵਰਕ ਕੀਤਾ ਹੋਇਆ, ਹੈਂਡ ਵਰਕ, ਮੋਤੀ ਸਿੱਪੀ ਦਾ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੇ ਗੋਟਾ ਦੇਖੋ, ਮੋਤੀਆਂ ਦਾ ਗੋਟਾ, ਕਾਫੀ ਪਿਆਰਾ ਹੈਗਾ ਸੂਟ ਇਹ। ਫੋਰ ਕਾਰਨਰਸ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਰਕੇ ਇਹਦੇ ਵਰਕ ਮਿਲੂਗਾ। ਬਹੁਤ ਪਿਆਰਾ ਸੂਟ ਹੈ, ਕਲਰ ਵੀ ਬਹੁਤ ਸੋਹਣਾ, ਵਿਆਹ ਸ਼ਾਦੀਆਂ ਵਾਲੇ, ਵਿਆਹ ਵਾਲੇ ਦਿਨ ਸੂਟ ਪਾਉਣ ਵਾਲਾ ਇਹ, ਐਡਾ ਸੋਹਣਾ ਸੂਟ ਹੈ। ਤੇ ਇਹਦੀ ਪ੍ਰਾਈਸ ਰਹੂਗੀ ਜੀ 5495, 5495। ਲਓ, ਇੱਕ ਤੋਂ ਇੱਕ ਸੂਟ ਨੇ ਜੀ, ਚੜ੍ਹਦੇ ਤੋਂ ਚੜ੍ਹਦੇ। ਆ ਲਓ, ਹੈਵੀ ਸੂਟ, ਲਓ ਜੀ, ਪੂਰਾ ਹੈਵੀ ਸੂਟ, ਪੂਰਾ ਫਰੰਟ ਭਰਿਆ ਹੋਇਆ। ਜਿਨ੍ਹਾਂ ਨੂੰ ਪੂਰੇ ਹੈਵੀ ਹੈਵੀ ਸੂਟ ਆਪਦੇ ਘਰ ਦੇ ਵਿਆਹਾਂ 'ਚ ਪਾਉਣ ਦਾ ਸ਼ੌਕ ਹੈ ਨਾ, ਉਹ ਇਸ ਤਰ੍ਹਾਂ ਦੇ ਸੂਟ ਪਾ ਸਕਦੇ ਨੇ। ਬਹੁਤ ਜ਼ਿਆਦਾ ਹੈਵੀ ਸੂਟ ਹੈ। ਹੁਣ ਆਪਾਂ ਨਾਪਦੇ ਆ ਇਹਦਾ ਲੈਂਥ ਘੇਰਾ।
ਲਓ ਜੀ।
ਸਹੀ ਰੰਗ ਆ ਬਸ ਇੱਥੇ।
ਘੇਰਾ ਹੈਗਾ ਜੀ ਇਹਦਾ 25, ਠੀਕ ਹੈ, ਤੇ ਲੈਂਥ ਇਹਦੀ ਹੈਗੀ ਹੈ 45, ਠੀਕ ਹੈ ਜੀ। 45 ਤੱਕ ਵਰਕ ਹੋਇਆ ਹੋਇਆ। ਤੇ ਉਸ ਤੋਂ ਬਾਅਦ ਮੰਨ ਲਓ ਤੁਸੀਂ ਇਹਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਥੋੜਾ ਘੱਟ ਕਰ ਸਕਦੇ ਹੋ, ਲੈਂਥ ਇੱਥੋਂ ਉੱਪਰੋਂ ਵਿੱਚ ਦੇ ਸਕਦੇ ਹੋ, ਠੀਕ ਹੈ ਜੀ। ਤੇ ਸਾਈਡ ਤੋਂ ਅਗਰ ਤੁਸੀਂ ਘੱਟ ਕਰਨਾ ਚਾਹੁੰਦੇ ਹੋ, ਘੱਟ ਤੋਂ ਘੱਟ ਜੇ ਆਹ ਫਲਾਵਰ ਆਪਾਂ ਰੱਖਣੇ ਚਾਹੁੰਦੇ ਆ ਵੀ ਇਹਨਾਂ ਦੀ ਕਟਿੰਗ ਨਾ ਹੋਵੇ, ਤਾਂ ਫਿਰ ਤੁਸੀਂ ਘੇਰਾ ਆਪਣਾ 18.5 ਤੱਕ, 19.5 ਤੱਕ, 20 ਤੱਕ ਵਧੀਆ ਲਿਜਾ ਸਕਦੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਸਟੱਫ। ਇਹਦਾ ਸਟੱਫ ਹੈਗਾ ਸੋਲਿਡ ਸ਼ਿਮਰ, ਚੁਭਣ ਵਾਲੀ ਨਹੀਂ। ਆਹ ਦੇਖੋ ਬੈਕ ਸਾਈਡ ਸੌਫਟ ਬਹੁਤ ਜ਼ਿਆਦਾ, ਚੁਭਣ ਵਾਲੀ ਜਮਾ ਹੀ ਨਹੀਂ ਹੈਗੀ ਭੋਰਾ ਵੀ। ਇਹ ਉਹ ਵਾਲੀ ਸ਼ਿਮਰ ਨਹੀਂ ਹੈ ਜਿਹੜੀ ਪਹਿਲਾਂ ਚੁਭਦੀ ਹੁੰਦੀ ਸੀ, ਬਾਹਲੀ ਸੌਫਟ। ਤੇ ਆਹ ਹੈਗੀ ਜੀ ਇਹਦੀ ਬਾਜੂ, ਤੇ ਲਓ ਆਹ ਹੈਗਾ ਬਾਜੂ ਦਾ ਵਰਕ ਤੇ ਆਹ ਹੈਗੀ ਬੂਟੀ, ਠੀਕ ਹੈ ਜੀ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਆਹ ਲਓ, ਇਹ ਹੈਗੀ ਪਲੇਨ ਸਲਵਾਰ, ਇਹਦੇ ਨਾਲ ਵਰਕ ਨਹੀਂ ਹੈਗਾ ਸਲਵਾਰ ਤੇ, ਦੁਪੱਟੇ ਤੇ ਵਰਕ ਆਊਗਾ। ਬਹੁਤ ਸੋਹਣਾ ਹੈਵੀ ਵਰਕ ਹੋਇਆ ਵਾ, ਕੰਟਰਾਸਟ ਦੇ ਵਿੱਚ ਦੁਪੱਟਾ। ਆਹ ਲਓ, ਆਹ ਵਾਲੀ ਜਿਹੜੀ ਸਿੱਪੀ ਲੱਗੀ ਹੋਈ ਸੀ ਨਾ, ਉਹਦੇ ਨਾਲ ਦਾ ਦੁਪੱਟਾ। ਆਹ ਦਿਖਾ ਬੀਬੀ ਇੱਧਰ ਪਹਿਲਾਂ, ਆਹ ਜਿਹੜੀ ਸਿੱਪੀ ਯੂਜ਼ ਕਰੀ ਹੈ ਉਹਦੇ ਨਾਲ ਦਾ ਦੁਪੱਟਾ ਹੈ। ਬੜਾ ਪਿਆਰਾ ਲੱਗਦਾ ਜੀ ਦੁਪੱਟਾ। ਤੇ ਆਹ ਲਓ, ਲਓ ਫੋਰ ਸਾਈਡ ਇਹਦੇ ਤੁਹਾਨੂੰ ਮਿਲੂਗਾ ਇਹ ਵਾਲਾ ਵਰਕ। ਵਰਕ ਦੇਖੋ ਕਿੱਡਾ ਪਿਆਰਾ, ਆਹ ਨਵੀਂ ਚੀਜ਼ ਲੱਗੀ ਹੋਈ ਹੈ ਇਹਦੇ ਤੇ। ਔਰ ਇਹ ਲੱਗੇ ਹੋਏ ਆ ਮੋਤੀ ਤੇ ਨਾਲ ਵਰਕ ਦੇਖੋ, ਸਾਰੇ ਚ ਹੋਊਗਾ ਵਰਕ। ਔਰ ਵਿੱਚ ਮਿਲੂਗੀ ਤੁਹਾਨੂੰ ਇਹ ਵਾਲੀ ਬੂਟੀ, ਬਹੁਤ ਸੰਘਣੀ ਵਾਲੀ। ਹੋਰ ਖੋਲਦੀ ਹਾਂ ਥੋੜਾ ਜਿਹਾ। ਆ ਲਓ, ਆ ਲਓ ਜੀ। ਹੈਲੋ, ਲਓ ਜੀ, ਦੁਪੱਟਾ ਤੁਸੀਂ ਦੇਖ ਲਿਆ, ਹੈਵੀ ਦੁਪੱਟਾ ਇਹਦਾ, ਆਪਾਂ ਬਾਹਲਾ ਖਲਾਰਾ ਨਹੀਂ ਪਾਉਂਦੇ। ਔਰ ਦੁਪੱਟੇ ਦਾ ਸਟੱਫ ਹੈਗਾ, ਵਿੱਚ ਨਾ ਇਹਦੇ ਸ਼ਿਮਰ ਦਾ ਟੱਚ ਹੈ, ਆਹ ਦੇਖੋ, ਪਰ ਪਤਾ ਨਹੀਂ ਲੱਗਦਾ, ਹੱਥ ਨਾਲ ਟੱਚ ਕਰੇ ਤਾਂ ਨਹੀਂ ਪਤਾ ਲੱਗਦਾ ਤੁਹਾਨੂੰ, ਹਲਕੀ ਹਲਕੀ ਲਸਟਰ ਆਉਂਦੀ ਹੋਊਗੀ, ਲਸਟਰ ਹੈ ਇਹਦੇ ਵਿੱਚ। ਹਾਂ, ਸੋਹਣਾ ਬਹੁਤ ਹੈ ਜੀ ਦੁਪੱਟਾ, ਸਟੱਫ ਨਵਾਂ ਜਿਹਾ ਹੀ ਹੈ ਕੁਛ। ਤੇ ਨਾਲ ਹੈ ਜੀ ਇਹਦੇ, ਇਹਨੂੰ ਆਪਾਂ ਮੇਰੇ ਖਿਆਲ ਨਾਲ ਸ਼ਿਮਰ ਔਰਗੈਂਜ਼ਾ ਕਹਿ ਸਕਦੇ ਹਾਂ ਦੁਪੱਟੇ ਨੂੰ। ਹੈਵੀ ਦੁਪੱਟਾ ਹੈ, ਕਰੇਪ ਦੀ ਸਲਵਾਰ ਦੇ ਨਾਲ ਆਊਗਾ। ਮੈਂ ਸਲਵਾਰ ਦਾ ਨਾ ਸਟੱਫ ਨਾਪ ਦਿੰਨੀ ਆ ਤੁਹਾਨੂੰ ਕਿੰਨਾ ਹੋਊਗਾ। ਲਓ ਜੀ, 3 ਮੀਟਰ ਦੀ ਸਲਵਾਰ ਆਊਗੀ।
ਤਿੰਨ।
ਜਿਹੜੀਆਂ ਭੈਣਾਂ ਕਹਿੰਦੀਆਂ ਨੇ ਹੈਵੀ ਸਲਵਾਰਾਂ ਪਾਉਣੀਆਂ ਨੇ, ਤੇ ਉਹਨਾਂ ਲਈ ਇਹ ਬਹੁਤ ਠੀਕ ਹੈਗਾ। 2.5 ਮੀਟਰ ਦੀ ਸ਼ਰਟ ਔਰ 3 ਮੀਟਰ ਦੀ ਸਲਵਾਰ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰੀਏ ਇਹਨੂੰ ਬੰਦ। ਲਓ ਜੀ, ਅਗਲਾ ਸੂਟ ਦੇਖੋ।
ਕਾਫੀ ਅੱਛਾ ਇਹ ਟਵਿਲ ਸ਼ਿਮਰ ਜੀ ਕੁਛ ਇਸ ਤਰ੍ਹਾਂ ਜਿਹਦਾ ਸਟਫ ਹੈਗਾ ਇਹ। ਵਾਹਿਗੁਰੂ, ਬਹੁਤ ਸੋਹਣਾ ਸੂਟ ਹੈ। ਲਓ ਜੀ, ਤੁਹਾਨੂੰ ਨਾ ਮਸ਼ੀਨ ਵਰਕ ਇੱਕ ਲਾਈਨ ਵੀ ਨਹੀਂ ਦਿਖੂਗੀ ਵਿੱਚ ਮਸ਼ੀਨ ਵਰਕ ਦੀ, ਇੰਨੇ ਵਧੀਆ ਸੂਟ ਨੇ ਇਹ। ਨੈਕ ਦੇਖੋ ਪਹਿਲਾਂ ਤਾਂ ਇਹਦਾ, ਆਹ ਲਓ, ਹੈਵੀ ਨੈਕ, ਠੀਕ ਹੈ ਜੀ। ਆਹ ਲਓ, ਕਾਫੀ ਵਰਕ ਹੈ ਨੈਕ ਤੇ, ਫਿਰ ਵਿੱਚ ਬੂਟੀ ਮਿਲੂਗੀ, ਠੀਕ ਹੈ ਜੀ। ਔਰ ਫਿਰ ਚੌਕ ਮਿਲਣਗੇ ਆਹ ਤੁਹਾਨੂੰ, ਤੇ ਨੀਚੇ ਪੈਚ ਵਰਕ ਹੋਇਆ ਹੋਇਆ, ਤੇ ਫਿਰ ਹੈ ਜੀ ਇਹਦਾ ਨੀਚੇ ਕਾਫੀ ਘੇਰਾ।
ਹੂੰ।
ਹੁਣ ਆਪਾਂ ਇਹਦਾ ਘੇਰਾ ਨਾਪਦੇ ਹਾਂ। ਲਓ ਜੀ, 21 ਘੇਰੇ ਦਾ ਸੂਟ ਹੈ, 21, 21.25, 21.5, ਇਹ ਤੋਂ ਵੱਧ ਤਾਂ ਨਹੀਂ ਲਿਜਾ ਸਕਦੇ ਤੁਸੀਂ ਇਹਨੂੰ। ਕੁੜੀਆਂ ਇਆਂ ਦੇ ਪਾਉਣ ਵਾਲੇ, ਜਿਵੇਂ ਹੁਣ ਮੇਰੇ ਵਰਗੀ ਆ ਕੋਈ ਕੁੜੀ, ਉਹਦੇ ਪਾਉਣ ਵਾਲੇ ਸੂਟ ਜਿਨ੍ਹਾਂ ਦਾ ਘੇਰਾ 21.5 ਹੈ।
ਆਹੋ।
ਆਹ ਲਓ ਜੀ, ਇਹ ਹੈਗੀ ਇਹਦੀ ਬਾਜੂ, ਹੈਵੀ ਹੈਂਡ ਵਰਕ, ਠੀਕ ਆ। ਤੇ ਨਾਲ ਇਹਦੇ ਮਿਲੂਗੀ ਇਹ ਵਾਲੀ ਸਲਵਾਰ, ਸਲਵਾਰ ਮਿਲੂਗੀ ਬਰੋਕੇਟ ਦੀ, ਬਰੋਕੇਟ ਦਾ ਹੀ ਇਹਦੇ ਨੀਚੇ ਲੱਗਿਆ ਹੋਇਆ ਪੈਚ।
ਹੂੰ।
ਇੰਨਾ ਕੁ ਪਿਆਰਾ ਸੂਟ ਆ ਨਾ ਜੀ, ਇਹਦੇ ਤੇ ਤੁਹਾਨੂੰ ਵਰਕ ਮਿਲੂਗਾ ਸਲਵਾਰ ਤੇ। ਆ ਲਓ, ਹਾਂ, ਇਹਦਾ ਬਣਾਓ ਤੁਸੀਂ ਚਾਹੇ ਪਲਾਜ਼ੋ, ਚਾਹੇ ਬਣਾਓ ਤੁਸੀਂ ਇਹਦੀ ਸਲਵਾਰ।
ਪੌਂਚਿਆਂ ਤੇ।
ਕਾਫੀ ਸੋਹਣਾ ਲੱਗਣ ਵਾਲਾ ਸੂਟ ਹੈ। ਤੇ ਨਾਪ ਕੇ ਦੱਸ ਦਿੰਨੀ ਆ ਕਿ ਕਿੰਨਾ ਹੋਊ। 2.5 ਹੋਊਗਾ ਜੀ, 2.5 ਹੈ, ਦੱਸਤਾ ਮੈਂ।
ਹੂੰ।
2.5 ਮੀਟਰ ਦੀ ਸਲਵਾਰ, ਠੀਕ ਹੈ ਜੀ, ਤੇ 2.5 ਮੀਟਰ ਦਾ ਹੀ ਸ਼ਰਟ। ਆ ਲਓ, ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਦੁਪੱਟਾ ਹੈਗਾ ਲਸਟਰ ਵਾਲਾ, ਜਿਸ ਤਰ੍ਹਾਂ ਆਹ ਵਾਲਾ ਨਾ, ਸ਼ਿਮਰ ਨਹੀਂ ਕਹਿ ਸਕਦੇ ਇਹਨੂੰ ਆਪਾਂ, ਟਵਿਲ ਟਵਿਲ ਜੇ ਕੱਪੜਾ ਹੈਗਾ ਕੁਛ, ਇਹਦੇ ਵਿੱਚ ਥੋੜਾ ਲਸਟਰ ਹੈ, ਲਾਈਨਾਂ ਲਾਈਨਾਂ ਜਿਹੀਆਂ। ਥੋੜਾ ਜਿਹਾ ਖੋਲ ਕੇ ਦਿਖਾਉਣੀ ਆ ਮੈਂ ਤੁਹਾਨੂੰ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਤੇ ਦੁਪੱਟਾ 2.5 ਮੀਟਰ ਦਾ ਹੋਊਗਾ। ਫੋਰ ਸਾਈਡ ਨਾ ਇਹ ਵਾਲਾ ਤੁਹਾਨੂੰ ਇਹਦੇ ਤੇ ਗੋਟਾ ਮਿਲੂਗਾ, ਠੀਕ ਹੈ ਜੀ। ਕਾਫੀ ਸੋਹਣਾ ਸੂਟ ਮਿਲੂਗਾ। ਤੇ ਪ੍ਰਾਈਸ ਦੱਸ ਦਿੰਦੇ ਆ ਜੀ ਆਪਾਂ ਤੁਹਾਨੂੰ। ਇਹਦੀ ਪ੍ਰਾਈਸ ਹੋਊਗੀ ਜੀ 5600, 5600। ਔਰ ਬਹਿ ਜਾ ਬਹਿ ਜਾ ਕਰਦੇ ਸੂਟ ਆਉਣਗੇ। ਚਲੋ ਨਾ, ਬੜਾ ਸੋਹਣਾ ਕਲਰ ਹੈ ਜੀ, ਗੋਲਡਨ ਕਲਰ।
ਹੂੰ, ਬਸ ਬੜਾ ਸੋਹਣਾ।
ਹਾਂ, ਬਹੁਤ ਸੋਹਣਾ ਗੋਲਡਨ ਕਲਰ ਹੈ ਔਰ ਸੂਟ ਵੀ ਬਹੁਤ ਸੋਹਣਾ ਹੈ। ਇਹ ਵੀ ਦੇਖਿਓ ਤੁਸੀਂ। ਇਹਨੂੰ ਨਾ ਪਤਾ ਨਹੀਂ ਕੀ ਕਹਿੰਦੇ ਨੇ ਹੁਣ, ਇਹਦੇ ਚ ਨਾ ਲਾਈਨਾਂ ਜੀਆਂ ਨੇ ਤੇ ਇਹਨੂੰ ਟਵਿਲ ਸ਼ਿਮਰ ਕੁਛ ਇਸ ਤਰ੍ਹਾਂ ਦਾ ਨਾਮ ਜਿਹਾ ਇਹਦਾ। ਲਓ, ਨਾਮ ਹੀ ਬਾਹਲੇ ਆ ਗਏ ਜੀ, ਕੀ ਕਰੀਏ, ਯਾਦ ਹੀ ਨਹੀਂ ਰਹਿੰਦੇ। ਆ ਲਓ, ਪੂਰਾ ਭਰਿਆ ਹੋਇਆ ਸੂਟ, ਫੁੱਲ ਨੀਚੇ ਤੱਕ ਇਹਦੇ ਸਾਰੇ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ ਔਰ ਹੈਵੀ ਦਬਕੇ ਦਾ ਵਰਕ ਮਿਲੂਗਾ। ਆ ਦੇਖੋ ਜੀ, ਸਾਰੇ ਦਬਕਾ ਯੂਜ਼ ਕੀਤਾ ਹੋਇਆ, ਦਬਕਾ ਪਲੱਸ ਸਿੱਪੀ, ਔਰ ਬਿਲਕੁਲ ਸੌਫਟ ਸਟਫ। ਘੇਰਾ ਨਾਪਾਂਗੇ, ਲੈਂਥ ਨਾਪਾਂਗੇ। ਲਓ ਜੀ, ਘੇਰਾ ਹੈਗਾ ਜੀ 26, 26.5, ਲੈਂਥ ਹੈਗੀ ਹੈ ਤੁਹਾਡੀ 43, 43.5 ਬਣ ਜੂਗੀ, ਘੱਟ ਤੋਂ ਘੱਟ ਤੁਸੀਂ 42 ਬਣਾ ਸਕਦੇ ਹੋ। ਠੀਕ ਹੈ ਜੀ। ਲਓ, ਤੇ ਇਹ ਹੈ ਜੀ ਇਹਦੀ ਬਾਜੂ। ਲਓ ਜੀ, ਅੱਗੇ ਹੈ ਜੀ ਇਹ ਵਾਲੀ ਸਲਵਾਰ ਤੇ ਦੁਪੱਟਾ ਦੇਖੋ। ਦੁਪੱਟੇ ਦੇ ਫੋਰ ਸਾਈਡ ਵਰਕ, ਸੈਂਟਰ 'ਚ ਵਰਕ ਪਲੱਸ ਗੋਟਾ ਔਰ ਸ਼ਰਟ ਵਾਲਾ ਹੀ ਸਟੱਫ ਮਿਲੂਗਾ ਨਾਲ। ਸਟੱਫ ਬਹੁਤ ਸੋਹਣਾ। ਰਾਤ ਦੇ ਫੰਕਸ਼ਨ ਤੇ ਪਾਓ, ਦਿਨ ਦੇ ਤੇ ਪਾਓ, ਪੂਰਾ ਵਧੀਆ ਲੱਗਣ ਵਾਲੇ ਸੂਟ ਹੈ, ਫੋਰ ਸਾਈਡ ਵਰਕ। ਠੀਕ ਹੈ ਜੀ, ਤੇ ਇਹ ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖੋ। ਦੋ ਸੂਟ ਆਪਣੇ ਇਹ ਡਿਸਕਾਊਂਟ ਦੇ ਸੂਟ ਹੈ। ਆਹ ਲਓ ਜੀ, ਉਹ ਬਿਲਕੁਲ ਨਵਾਂ ਮਾਲ ਆਇਆ ਸੀ ਆਪਣਾ, ਬਿਲਕੁਲ ਫਰੈਸ਼। ਤੇ ਆ ਲਓ ਜੀ, ਇਹ ਹੈਗਾ ਕਰੇਪ ਦੇ ਵਿੱਚ। ਨੈਕ ਦੇਖ ਲਓ ਤੁਸੀਂ ਇਹਦਾ। ਠੀਕ ਹੈ ਜੀ, ਪੋਟਲੀ ਬਟਨ ਦਿੱਤੇ ਹੋਏ ਆ, ਘੇਰੇ ਤੇ ਵਰਕ ਹੈ। ਲੈਂਥ ਐਂਡ ਘੇਰਾ ਨਾਪ ਦਿੰਦੀ ਹਾਂ। 1 ਤੋਂ ਲੈ ਕੇ 5 ਤੱਕ ਸੂਟ ਦੇਖੋ ਜੀ ਤੁਸੀਂ, ਫਿਰ ਤੁਸੀਂ ਦੇਖੋ 7, 8 ਤੇ 10। ਆਹ ਲਓ ਜੀ, ਘੇਰਾ ਦੇਖੋ। ਘੇਰਾ ਇਹਦਾ 22.5, 23 ਘੇਰਾ, 23 ਘੇਰਾ।
ਕਿੰਨਾ?
ਆਹ ਲਓ ਜੀ, 42.5 ਤੱਕ ਲਿਜਾ ਸਕਦੇ ਹੋ ਤੁਸੀਂ ਇਹਦਾ ਲੈਂਥ। ਠੀਕ ਹੈ, ਘੇਰਾ 23 ਤੋਂ ਘੱਟ ਵੀ ਰੱਖ ਸਕਦੇ ਹੋ, 21, 21.5 ਵੀ ਰੱਖ ਸਕਦੇ ਹੋ। ਤੇ ਇਹ ਹੈਗੀ ਜੀ ਬਾਜੂ, ਹੈਵੀ ਬਾਜੂ, ਇਹ ਵਾਲੀ ਬਾਜੂ ਆਊਗੀ। ਠੀਕ ਹੈ ਜੀ। ਲਓ ਅੱਗੇ ਦੇਖੋ ਸਲਵਾਰ, ਸਲਵਾਰ ਤੇ ਵੀ ਨਾਲ ਵਰਕ ਮਿਲੂਗਾ ਤੁਹਾਨੂੰ। ਇਹ ਮਿਲੂਗਾ ਚਨੌਨ ਦਾ ਦੁਪੱਟਾ ਔਰ ਦੁਪੱਟੇ ਤੇ ਲੱਗਿਆ ਹੋਇਆ ਇਹ ਵਾਲਾ ਗੋਟਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 4500। ਇਹ ਸੂਟ 4500 ਚ ਮਿਲ ਜੂਗਾ। ਅਗਲਾ ਦੇਖੋ, ਕ੍ਰਸ਼ ਸ਼ਿਮਰ ਦੇ ਵਿੱਚ ਮਿਲੂਗਾ ਇਹ ਤੁਹਾਨੂੰ, ਕ੍ਰਸ਼ ਟਿਸ਼ੂ ਕਹਿੰਦੇ ਇਹਨੂੰ, ਕ੍ਰਸ਼ ਟਿਸ਼ੂ ਦੇ ਵਿੱਚ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਮੋਤੀਆਂ ਦਾ ਕੰਮ ਹੋਇਆ ਹੋਇਆ, ਸਾਰਾ ਮੋਤੀ ਵਰਕ ਹੋਇਆ ਹੋਇਆ। ਦੇਖੋ, ਬੜਾ ਪਿਆਰਾ ਸੂਟ ਹੈ। ਠੀਕ ਹੈ, ਔਰ ਨੀਚੇ ਤੱਕ ਤੁਹਾਨੂੰ ਇਹ ਪੈਨਲ ਮਿਲਣਗੇ ਤੇ ਨਾਲ ਮਿਲੂਗੇ ਜੀ ਇਹ ਬਾਜੂ ਦਾ ਹੈਵੀ ਵਰਕ। ਤੇ ਫਿਰ ਹੈ ਜੀ ਇਹਦੇ ਸਲਵਾਰ ਦਾ ਵਰਕ। ਇਹ ਆ ਲਓ, ਇਹ ਹੈਗਾ ਇਹਦੀ ਸਲਵਾਰ ਦਾ ਵਰਕ, ਜਿਵੇਂ ਬਾਜੂ ਤੇ ਉਵੇਂ ਸਲਵਾਰ ਤੇ। ਚਨੌਨ ਦਾ ਦੁਪੱਟਾ ਤੇ ਫੋਰ ਸਾਈਡ ਇਹਦੇ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਗੋਟਾ। ਲਓ, ਬਰੀਕ ਗੋਟੇ ਦੇ ਵੀ ਦੋ ਦੋ ਲਾਈਨਾਂ ਜਾ ਰਹੀਆਂ ਨੇ। ਠੀਕ ਹੈ ਜੀ, ਤੇ ਡਿਸਕਾਊਂਟ ਦੇ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ 4500 ਤੇ ਸ਼ਿਪਿੰਗ ਫ੍ਰੀ ਹੋਊਗੀ।
ਆ ਲਓ ਜੀ। ਲਓ ਜੀ, ਹੁਣ ਆਪਾਂ ਤੁਹਾਡੇ ਨਾਲ ਜਿਹੜੀਆਂ ਕੁਝ ਕੁ ਫੁਲਕਾਰੀਆਂ ਵੀ ਸ਼ੇਅਰ ਕਰਦੇ ਆਂ। ਇਹ ਵੀਡੀਓ ਅਗਲੇ ਦਿਨ ਬਣ ਰਹੀ ਹੈ, ਤੁਸੀਂ ਕਹੋਗੇ ਸੂਟ ਚੇਂਜ ਕਰ ਲਿਆ। ਸਾਡੀ ਵੀਡੀਓ ਬਣ ਤਾਂ ਗਈ ਸੀ, ਪਰ ਉਹ ਸਹੀ ਨਹੀਂ ਸੀ ਬਣੀ, ਤਾਂ ਸਾਨੂੰ ਦੁਬਾਰਾ ਬਣਾਉਣੀ ਪਈ ਫੁਲਕਾਰੀਆਂ ਦੀ ਵੀਡੀਓ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫੁਲਕਾਰੀਆਂ, ਚਨੌਨ ਦੇ ਦੁਪੱਟਿਆਂ ਤੇ ਬਣੀਆਂ ਹੋਈਆਂ ਫੁਲਕਾਰੀਆਂ। ਆਹ ਲਓ, ਪੱਲਾ ਦੇਖ ਲਓ ਔਰ ਇਹਦੀ ਕੰਨੀ ਆ ਔਰ ਸਾਰੇ ਦੇ ਵਿੱਚ ਤੁਹਾਨੂੰ ਬੂਟੀ ਮਿਲੂਗੀ। ਆਹ ਲਓ, ਖੁੱਲੀਆਂ ਡੁੱਲੀਆਂ 2.5-2.5 ਮੀਟਰ ਦੀਆਂ ਫੁਲਕਾਰੀਆਂ, ਵੱਡੀਆਂ ਵੱਡੀਆਂ, ਸਾਰੇ ਚ ਬੂਟੀ, ਕੰਨੀਆਂ ਤੇ ਆਹ ਵਾਲੀ ਵੇਲ ਹੈ ਔਰ ਪੱਲੇ ਤੇ ਤੁਹਾਨੂੰ ਇਹ ਵਾਲਾ ਚੌੜਾ ਚੌੜਾ ਪੱਲਾ ਮਿਲੂਗਾ। ਠੀਕ ਹੈ ਜੀ। ਤੇ ਪੱਟੀ ਜਿਹੜੀ ਲੱਗੀ ਹੋਈ ਆ ਗੋਲਡਨ ਜੀ, ਆਹ ਲਓ। ਠੀਕ ਹੈ ਜੀ। ਤੇ ਪੂਰੀ ਵਧੀਆ ਫੁਲਕਾਰੀ ਹੈ। ਰੇਟ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ ਸਕਰੀਨ ਤੇ। ਤੇ ਨੈਕਸਟ ਦੇਖੋ, ਜਿਹੜੀ ਵੀ ਫੁਲਕਾਰੀ ਦਿਖਾਉਂਗੀ, ਚਾਰ ਪੰਜ ਦਿਖਾਉਂਗੀ ਤੇ ਉਹ ਸਾਰੀਆਂ ਹੀ ਚਨੌਨ ਦੇ ਦੁਪੱਟਿਆਂ ਤੇ ਹੀ ਮਿਲਣਗੀਆਂ। ਇਹ ਹੈਗਾ ਜੀ ਇਹਦਾ ਬਾਰਡਰ, ਠੀਕ ਹੈ। ਇਹ ਹੈਗੀ ਕੰਨੀ ਤੇ ਸੈਂਟਰ 'ਚ ਫੇਰ ਤੁਹਾਨੂੰ ਕਾਫੀ ਸਾਰੀਆਂ ਬੂਟੀਆਂ ਮਿਲਣਗੀਆਂ। ਰੈੱਡ ਕਲਰ ਦਾ ਚਨੌਨ ਦਾ ਦੁਪੱਟਾ ਔਰ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ। ਆ ਲਓ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਹੈਂਡ ਵਰਕ ਦੀਆਂ ਫੁਲਕਾਰੀਆਂ ਨੇ ਜੀ ਸਾਰੀਆਂ ਇਹ। ਇਹ ਮਸ਼ੀਨ ਵਰਕ ਦੀਆਂ ਫੁਲਕਾਰੀਆਂ ਨਹੀਂ ਹੈਗੀਆਂ। ਬੇਬੀ ਪਿੰਕ ਕਲਰ, ਇਹ ਵੀ ਬਹੁਤ ਸੋਹਣਾ ਲੱਗਦਾ ਹੁੰਦਾ ਹੈ। ਫਰੋਜੀ ਸੂਟ ਹੋਵੇ, ਡਾਰਕ ਹੋਵੇ, ਮਜੰਟਾ ਹੈ ਨਾ, ਗ੍ਰੀਨ, ਇਹਨਾਂ ਤੇ ਬੜੀਆਂ ਵਧੀਆ ਲੱਗਦੀਆਂ ਨੇ ਇਹ। ਆਹ ਲਓ ਜੀ, ਬਹੁਤ ਹੀ ਪਿਆਰੀ ਜੀ ਫੁਲਕਾਰੀ ਹੈਗੀ ਹੈ। ਆਹ ਹੈਗਾ ਪੱਲਾ ਤੇ ਇਹ ਹੈਗੀ ਹੈ ਜੀ ਇਹਦੀ ਇਹ ਵਾਲੀ ਕੰਨੀ ਰਹੂਗੀ। ਠੀਕ ਹੈ ਜੀ। ਫਿਨਿਸ਼ਿੰਗ ਪੱਟੀ ਹੋਈ ਹੋਈ ਹੈ ਤੇ ਬਹੁਤ ਪਿਆਰਾ ਲੱਗਦਾ ਹੈ ਦੁਪੱਟਾ ਰੈਡੀ ਹੋ ਕੇ। ਆਹ ਲਓ, ਅਗਲਾ ਦੇਖੋ। ਇਹਦਾ ਜਿਹੜਾ ਪੱਲਾ ਹੈਗਾ ਉਹ ਭਾਰਾ ਨਹੀਂ ਹੈਗਾ, ਕੰਨੀ ਤੇ ਪੱਲਾ ਸੇਮ ਹੈ, ਪਰ ਇਹਦੇ 'ਚ ਇੱਕ ਡਿਜ਼ਾਈਨਿੰਗ ਹੋਰ ਹੈਗੀ ਆ, ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਣੀ ਆ। ਤੇ ਆਹ ਲਓ, ਪਹਿਲਾਂ ਤਾਂ ਕੰਨੀ ਤੇ ਇਹਦਾ ਪੱਲਾ ਦੇਖ ਲਓ। ਠੀਕ ਹੈ ਜੀ। ਸੈਂਟਰ 'ਚ ਸਾਰੇ ਬੂਟੀ ਮਿਲੂਗੀ। ਅਗਲੀ ਡਿਜ਼ਾਈਨਿੰਗ ਦੇਖੋ ਤੁਸੀਂ ਇਹਦੀ। ਸੈਂਟਰ ਦੇ ਵਿੱਚ ਆ ਆਊਗਾ ਦੋਨੇ ਪਾਸੇ, ਦੋਨਾਂ ਕੰਨੀਆਂ ਤੇ। ਇਹ ਤੁਹਾਡੇ ਸਿਰ ਤੇ ਵੀ ਆ ਸਕਦਾ, ਤੁਹਾਡੇ ਫਰੰਟ ਗਲ 'ਚ ਪਾਉਂਗੇ ਤਾਂ ਮਤਲਬ ਕਿ ਉਦਾਂ ਆ ਸਕਦਾ। ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ ਹੈ। ਤੇ ਇਹ ਹੈਗਾ ਜੀ ਇਹਦਾ ਇੱਧਰਲਾ ਪੱਲਾ ਵਿਦ ਫਿਨਿਸ਼ਿੰਗ ਪੱਟੀ, ਚਨੌਨ ਦਾ ਦੁਪੱਟਾ, ਹਲਕੀਆਂ ਫੁਲਕਾਰੀਆਂ, ਬਿਲਕੁਲ ਹਲਕਾ ਹਲਕਾ ਕੱਪੜਾ ਹੈ, ਸਾਂਭਣੀ ਵੀ ਸੌਖੀ ਹੈ ਇਸ ਤਰ੍ਹਾਂ ਦੀ ਫੁਲਕਾਰੀ। ਲਓ ਜੀ, ਅਗਲੀ ਦੇਖੋ, ਇਹਦਾ ਪੱਲਾ ਹੈਵੀ ਹੈ, ਸਾਰੇ ਚ ਬੂਟੀਆਂ ਨੇ ਔਰ ਇਹ ਹੈਗੀ ਇਹਦੀ ਕੰਨੀ। ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਲਓ, ਇਹ ਵਾਲੀ ਟਿਸ਼ੂ ਦੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।